ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੈਨੇਡਾ ਦੀ ਹੁਣ ਤੱਕ ਦੀ ਸੋਨੇ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਨਵਾਂ ਮੋੜ, ਪੰਜਾਬੀਆਂ ਸਮੇਤ ਕੁੱਲ ਨੌਂ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਸਰਕਾਰ ਨੇ ਫੈਡਰਲ ਬਜਟ ਦੋ ਹਜ਼ਾਰ ਚੌਵੀ ਕੀਤਾ ਪੇਸ਼, ਮਹਿੰਗਾਈ ਦੇ ਵਧਣ ਦੇ ਨਾਲ-ਨਾਲ ਕਈ ਤਰ੍ਹਾਂ ਦੇ ਸਵਾਲਾਂ ਦਾ ਪਿਆ ਕਰਨਾ ਸਾਹਮਣਾ। ਕਾਰ ਜੈਕਿੰਗ ਨੂੰ ਲੈ ਕੇ ਟੋਰਾਂਟੋ ਪੁਲਿਸ ਨੇ ਕੀਤੀਆਂ ਤਿੰਨ ਗ੍ਰਿਫਤਾਰੀਆਂ, ਭਾਰਤੀ ਮੂਲ ਦਾ ਨੌਜਵਾਨ ਵੀ ਗ੍ਰਿਫਤਾਰ ਹੋਏ ਵਿਅਕਤੀਆਂ 'ਚ ਸ਼ਾਮਿਲ। ਫੈਡਰਲ ਬਜਟ ਦੇ ਵਿੱਚ ਟਰੂਡੋ ਸਰਕਾਰ ਨੇ ਕੀਤਾ ਅਹਿਮ ਐਲਾਨ, ਉੱਚ ਜੋਖਮ ਸਮਝੇ ਜਾਂਦੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਲਈ ਸੰਘੀ ਜੇਲ੍ਹਾਂ ਦੀ ਵਰਤੋਂ।
ਤੇ ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ 'ਚ ਸੋਨੇ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਚੋਰੀ ਦੇ ਮਾਮਲੇ ਵਿੱਚ ਅਹਿਮ ਮੋੜ ਆਇਆ ਹੈ। ਇਸ ਮਾਮਲੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਪੰਜਾਬੀਆਂ ਸਮੇਤ ਕੁੱਲ ਨੌਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੀਲ ਰੀਜਨਲ ਪੁਲਿਸ ਅਤੇ ਅਲਕੋਹਲ, ਤੰਬਾਕੂ ਅਤੇ ਹਥਿਆਰ ਬਿਊਰੋ ਨੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਸੋਨੇ ਦੀ ਚੋਰੀ ਦੇ ਸੰਬੰਧ ਵਿੱਚ ਵੇਰਵਿਆਂ ਤੇ ਗ੍ਰਿਫਤਾਰੀਆਂ ਦਾ ਐਲਾਨ ਕੀਤਾ।
ਇੱਕ ਫਲਾਈਟ ਜ਼ਿਊਰਿਖ, ਸਵਿਟਜ਼ਰਲੈਂਡ ਤੋਂ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰੀ, ਜਿਸ ਵਿੱਚ ਸ਼ੁੱਧ ਸੋਨੇ ਦੀਆਂ ਚਾਰ ਸੌ ਬਾਰਾਂ ਸਨ, ਜਿਸ ਵਿੱਚ ਚਾਰ ਸੌ ਕਿਲੋਗ੍ਰਾਮ ਵਜ਼ਨ ਸੀ, ਜਿਸ ਦੀ ਕੀਮਤ ਵੀਹ ਮਿਲੀਅਨ ਡਾਲਰ ਤੋਂ ਵੱਧ ਅਤੇ ਵਿਦੇਸ਼ੀ ਮੁਦਰਾ ਵਿੱਚ ਢਾਈ ਮਿਲੀਅਨ ਕੈਨੇਡੀਅਨ ਡਾਲਰ ਹੈ। ਲੈਂਡਿੰਗ ਤੋਂ ਥੋੜ੍ਹੀ ਦੇਰ ਬਾਅਦ ਇਸ ਨੂੰ ਉਤਾਰ ਦਿੱਤਾ ਗਿਆ ਅਤੇ ਏਅਰਪੋਰਟ ਪ੍ਰਾਪਰਟੀ ਤੇ ਇੱਕ ਵੱਖਰੀ ਜਗ੍ਹਾ ਤੇ ਲਿਜਾਂਦਾ ਗਿਆ। ਅਠਾਰਾਂ ਅਪ੍ਰੈਲ ਨੂੰ ਸਵੇਰੇ ਦੋ ਵੱਜ ਕੇ ਤਰਤਾਲੀ ਮਿੰਟ ਤੇ ਪੀਲ ਰੀਜਨਲ ਪੁਲਿਸ ਨੂੰ ਕਾਰਗੋ ਦੇ ਗੁੰਮ ਹੋਣ ਦੀ ਸੂਚਨਾ ਦਿੱਤੀ ਗਈ। ਪੀਲ ਰੀਜਨਲ ਪੁਲਿਸ ਨੇ ਤੁਰੰਤ ਜਾਂਚ ਕਰਨੀ ਸ਼ੁਰੂ ਕਰ ਦਿੱਤੀ, ਜੋ ਕਿ ਸਰਹੱਦਾਂ ਨੂੰ ਪਾਰ ਕਰ ਗਈ ਅਤੇ ਅਲਕੋਹਲ, ਤੰਬਾਕੂ, ਹਥਿਆਰਾਂ ਅਤੇ ਵਿਸਫੋਟਾਂ ਦੇ ਬਿਊਰੋ ਦੇ ਫਿਲਾਡੈਲਫੀਆ ਫੀਲਡ ਡਿਵੀਜ਼ਨ ਦੇ ਨਾਲ ਮਿਲ ਕੇ ਕੰਮ ਕੀਤਾ ਗਿਆ। ਪੀਲ ਰੀਜਨਲ ਪੁਲਿਸ ਅਤੇ ਏ ਟੀ ਐਫ ਨੇ ਜਾਂਚ ਵਿੱਚ ਮਹੱਤਵਪੂਰਨ ਪ੍ਰਗਤੀ ਕੀਤੀ ਹੈ। ਏ ਟੀ ਐਫ ਨੇ ਸੰਯੁਕਤ ਰਾਜ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲ ਪੈਂਹਠ ਗੈਰ ਕਾਨੂੰਨੀ ਹਥਿਆਰ ਸਨ, ਜਿਨ੍ਹਾਂ ਵਿੱਚੋਂ ਦੋ ਨੂੰ ਪੂਰੀ ਤਰ੍ਹਾਂ ਆਟੋਮੈਟਿਕ ਸਮਰੱਥਾ ਵਾਲੇ ਬਣਾਉਣ ਲਈ ਸੋਧਿਆ ਗਿਆ ਸੀ। ਪੈਂਹਠ ਹੈਂਡਗੰਨਾਂ ਵਿੱਚੋਂ ਪੰਜ ਨੂੰ ਭੂਤ ਬੰਦੂਕਾਂ ਵਜੋਂ ਜਾਣਿਆ ਜਾਂਦਾ ਹੈ, ਮਤਲਬ ਕਿ ਉਹ ਲੜੀਵਾਰ ਨਹੀਂ ਸਨ ਅਤੇ ਇਸ ਲਈ ਅਣਪਛਾਤੇ ਨੇ। ਪੀਲ ਰੀਜਨਲ ਪੁਲਿਸ ਨੇ ਤਫਤੀਸ਼ਕਾਰਾਂ ਨੇ ਲਗਭਗ ਉਨਾਨਵੇਂ ਹਜ਼ਾਰ ਡਾਲਰ ਦੀ ਕੀਮਤ ਦਾ ਇੱਕ ਕਿਲੋਗ੍ਰਾਮ ਸੋਨਾ ਵੀ ਜ਼ਬਤ ਕੀਤਾ। ਮੰਨਿਆ ਜਾਂਦਾ ਹੈ ਕਿ ਇਹ ਚੋਰੀ ਪਿਘਲਾਉਣ ਵਾਲੇ ਉਪਕਰਨ ਅਤੇ ਲਗਭਗ ਚਾਰ ਲੱਖ ਚੌਂਤੀ ਹਜ਼ਾਰ ਕੈਨੇਡੀਅਨ ਡਾਲਰ ਕਰੰਸੀ ਏ। ਪੀ ਆਰ ਪੀ ਨੇ ਉੱਨੀ ਤੋਂ ਵੱਧ ਦੋਸ਼ਾਂ ਵਾਲੇ ਨੌਂ ਵਿਅਕਤੀਆਂ ਦੀ ਪਛਾਣ ਕੀਤੀ ਹੈ ਅਤੇ ਉਹਨਾਂ ਤੇ ਦੋਸ਼ ਲਗਾਏ ਨੇ ਜਾਂ ਫਿਰ ਕਈਆਂ ਨੂੰ ਵਾਰੰਟ ਜਾਰੀ ਕੀਤੇ ਨੇ। ਮਾਮਲੇ ਸੰਬੰਧੀ ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚ ਬਰੈਂਪਟਨ ਦਾ ਰਹਿਣ ਵਾਲਾ ਚੁਰੰਜਾ ਸਾਲਾਂ ਪਰਮਪਾਲ ਸਿੱਧੂ ਵੀ ਸ਼ਾਮਿਲ ਹੈ, ਜੋ ਕਿ ਏਅਰ ਇੰਡੀਆ ਦਾ ਮੁਲਜ਼ਮ ਹੈ। ਇੱਕ ਹੋਰ ਇੰਡੋ ਕੈਨੇਡੀਅਨ ਅਮਿਤ ਜਲੋਟਾ, ਜਿਸ ਦੀ ਉਮਰ ਚਾਲੀ ਸਾਲਾਂ ਦੀ ਹੈ, ਟੋਰਾਂਟੋ ਨੇੜੇ ਓਕਵਿਲ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ। ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਹੋਰ ਤਿੰਨ ਵਿਅਕਤੀਆਂ ਵਿੱਚ ਬਰੈਂਪਟਨ ਨੇੜੇ ਜਾਰਜ ਟਾਊਨ ਦਾ ਅਮਾਦ ਚੌਧਰੀ, ਜਿਸ ਦੀ ਉਮਰ ਤਰਤਾਲੀ ਸਾਲਾਂ, ਸੈਂਤੀ ਸਾਲਾਂ ਟੋਰਾਂਟੋ ਦਾ ਅਲੀ ਰਜ਼ਾ ਅਤੇ ਪੈਂਤੀ ਸਾਲਾਂ ਬਰੈਂਪਟਨ ਦਾ ਪ੍ਰਸਾਦ ਪਰਾਮਲਿੰਗਮ ਵੀ ਸ਼ਾਮਿਲ ਹੈ। ਇਹਨਾਂ ਤੋਂ ਇਲਾਵਾ ਪੁਲਿਸ ਨੇ ਬਰੈਂਪਟਨ ਦੇ ਇਕੱਤੀ ਸਾਲਾਂ ਸਿਮਰਨਪ੍ਰੀਤ ਪਨੇਸਰ, ਜੋ ਚੋਰੀ ਦੇ ਸਮੇਂ ਏਅਰ ਕੈਨੇਡਾ ਦਾ ਕਰਮਚਾਰੀ ਸੀ, ਅਤੇ ਛੱਤੀ ਸਾਲਾਂ ਅਰਚਿਤ ਗਰੋਵਰ, ਜੋ ਬਰੈਂਪਟਨ ਵਾਸੀ ਹੈ, ਅਤੇ ਬਿਆਲੀ ਸਾਲਾਂ ਮਿਸੀਸਾਗਾ ਦੇ ਅਰਸਲਾਨ ਚੌਧਰੀ ਖਿਲਾਫ ਵਾਰੰਟ ਜਾਰੀ ਕੀਤੇ ਨੇ।
The gold and currency were transported in the hull of an Air Canada flight in an approved airline container destined for Toronto. This flight arrived at Toronto's Pearson International Airport on April seventeenth, twenty twenty-three at three fifty-six p m Shortly after, the gold and currency were offloaded from the aircraft and brought into Air Canada cargo facility. At six thirty-two p m, the suspect arrived at Air Canada Cargo driving a five-ton truck. The suspect reversed his vehicle to the loading dock and exited the truck. The suspect was carrying a fraudulent airway bill as he approached the warehouse. The image you see is the actual airway bill that the suspect produced. The airway bill is for a legitimate shipment of seafood that was picked up the day before. This duplicate airway bill was printed off from a printer within Air Canada Cargo. Once inside the warehouse, the suspect provided it to Air Canada Cargo warehouse attendant. A short time later, a forklift arrived with a container of gold and foreign currency and loaded it into the rear of the suspect's truck. The suspect then drives away. At approximately nine thirty p m that same evening, Brinks Canada employees attended Air Canada Cargo to pick up the shipment of gold and currency. Air Canada employees tried to locate the container, realized it was missing, and began an internal investigation. Parmpal Sidhu, a fifty-four-year-old man from Brampton and an Air Canada employee. Emmett Jalota, a forty-year-old man from Oakville. Ahmad Chaudhry, a forty-three-year-old man from Georgetown. Ali Raza, a thirty-seven-year-old man from Toronto who also happens to be a jewelry store owner. Prasath Parmalingam, a thirty-five-year-old man from Brampton. These individuals have been released on conditions and will appear at the Ontario Court of Justice in Brampton at a later date. Canada-wide warrants have been issued for the following individuals. Simranpreet Panesar, a thirty-one-year-old man from Brampton and a former Air Canada employee who was employed at the time of the theft. Archit Grover, a thirty-six-year-old man from Brampton.
Arsalan Chaudhry, a forty-two-year-old man from Mississauga. Investigators urged these individuals to seek legal counsel and turn themselves into police. And finally, the driver. A warrant has, in the first has been issued for Durante King McLean for theft over five thousand dollars and possession of property obtained by crime. I spoke about the fraudulent airway bill when we were alleging the driver produced. Through forensic examination and through other police techniques, we identified King McLean as the driver early on in the investigation. For the months that followed in the summer, we tried to locate King McLean or his associates. That brought us to September. So in September twenty twenty-three, Durante King McLean was stopped in a rental vehicle by Pennsylvania State Police near Chalmersburg, Pennsylvania. After a brief foot chase, he was detained and troopers located sixty-five illegal firearms within the vehicle. Since his arrest, Project twenty-four Carat investigators have been liaising with the, our friends with the A T F. We are alleging that some individuals who participated in this gold theft are also involved in aspects of this firearms trafficking.
ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਫਿਲਹਾਲ ਚੱਲ ਰਹੀ ਹੈ ਤੇ ਇਸ ਮਾਮਲੇ ਦੇ ਸੰਬੰਧੀ ਕੋਈ ਵੀ ਜਾਣਕਾਰੀ ਰੱਖਣ ਵਾਲੇ ਵਿਅਕਤੀ ਨੂੰ ਪੀਲ ਰੀਜਨਲ ਪੁਲਿਸ ਦੇ ਨਾਲ ਸੰਪਰਕ ਕਰਨ ਦੀ ਵੀ ਅਪੀਲ ਕੀਤੀ ਗਈ ਹੈ।
ਸਰਕਾਰ ਨੇ ਬੀਤੇ ਦਿਨੀ ਆਪਣਾ ਬਜਟ ਦੋ ਹਜ਼ਾਰ ਚੌਵੀ ਪੇਸ਼ ਕੀਤਾ ਹੈ। ਫੈਡਰਲ ਬਜਟ ਪੇਸ਼ ਹੋਣ ਤੋਂ ਬਾਅਦ ਇੱਕ ਵੱਡਾ ਸਵਾਲ ਜਿਹੜਾ ਉੱਭਰ ਰਿਹਾ ਹੈ, ਉਹ ਇਹ ਹੈ ਕਿ ਕੀ ਨਵੇਂ ਸਰਕਾਰੀ ਖਰਚਿਆਂ ਨਾਲ ਮਹਿੰਗਾਈ ਹੋਰ ਵਧੇਗੀ ਅਤੇ ਕੀ ਇਸ ਨਾਲ ਬੈਂਕ ਆਫ ਕੈਨੇਡਾ ਨੂੰ ਵਿਆਜ ਦਰਾਂ ਵਿੱਚ ਕਟੌਤੀਆਂ ਕਰਨਾ ਮੁਸ਼ਕਲ ਹੋਵੇਗਾ? ਇਸ ਦਾ ਜਵਾਬ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਬਜਟ ਵਿੱਚ ਤਕਰੀਬਨ ਅੱਧਾ ਟ੍ਰਿਲੀਅਨ ਡਾਲਰ ਖਰਚ ਕਰਨ ਦੀ ਯੋਜਨਾ ਹੈ, ਜਿਸ ਵਿੱਚ ਨਵੇਂ ਖਰਚੇ ਬਵੰਜਾ ਪੁਆਇੰਟ ਨੌਂ ਬਿਲੀਅਨ ਡਾਲਰ ਨੇ, ਜੋ ਕਿ ਮੁਕਾਬਲਤਨ ਬਹੁਤ ਵੱਡੀ ਰਕਮ ਨਹੀਂ, ਪਰ ਮਹਿੰਗਾਈ ਨੂੰ ਕਾਬੂ ਹੇਠ ਲਿਆਉਣ ਦੀ ਕੋਸ਼ਿਸ਼ ਕਰ ਰਹੇ ਅਰਥਚਾਰੇ ਲਈ ਫਿਰ ਵੀ ਮਹੱਤਵਪੂਰਨ ਰਕਮ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਬਜਟ ਵਿੱਚ ਇਸ ਹਫ਼ਤੇ ਐਲਾਨੇ ਗਏ ਖਰਚੇ ਜ਼ਰੂਰੀ ਨਹੀਂ ਕਿ ਉਸ ਪੇਸ਼ੀਨਗੋਈ ਨੂੰ ਬਦਲਣਗੇ ਜੋ ਮੰਨਦੇ ਨੇ ਕਿ ਇਸ ਸਾਲ ਦੇ ਅੰਤ ਤੱਕ ਮਹਿੰਗਾਈ ਦੀ ਦਰ ਸਾਲ ਦਰ ਸਾਲ ਢਾਈ ਪ੍ਰਤੀਸ਼ਤ ਤੱਕ ਹੇਠਾਂ ਆ ਜਾਵੇਗੀ ਅਤੇ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਦੋ ਪ੍ਰਤੀਸ਼ਤ ਤੱਕ ਆ ਜਾਵੇਗੀ। ਡਿਜ਼ਆਰਡਨ ਦੇ ਮੁੱਖ ਅਰਥਸ਼ਾਸਤਰੀ ਜਿਮੀ ਜਿਨ ਨੇ ਨਿਊਜ਼ ਨੂੰ ਦੱਸਿਆ ਕਿ ਪਰ ਖਰਚਾ ਤਾਂ ਖਰਚਾ ਹੀ ਹੈ। ਉਹਨਾਂ ਕਿਹਾ ਕਿ ਨਵੀਂ ਹਾਊਸਿੰਗ ਤੇ ਖਰਚਾ ਕਰਕੇ ਆਉਣ ਵਾਲੇ ਸਾਲਾਂ ਵਿੱਚ ਰਿਹਾਇਸ਼ੀ ਮਹਿੰਗਾਈ ਤਾਂ ਹੇਠਾਂ ਆ ਜਾਵੇਗੀ, ਪਰ ਘਰ ਬਣਾਉਣ ਲਈ ਨਵੇਂ ਕਾਮਿਆਂ ਤੇ ਹੋਰ ਸਮੱਗਰੀ ਦੀ ਲੋੜ ਹੋਵੇਗੀ, ਜਿਸ ਨਾਲ ਮਹਿੰਗਾਈ ਤੇ ਹੋਰ ਦਬਾਅ ਪੈ ਸਕਦਾ ਹੈ। ਇੱਥੇ ਵੱਡਾ ਮੁੱਦਾ ਇਹ ਹੈ ਕਿ ਬਜਟ ਮੁਕਾਬਲਤਨ ਥੋੜ੍ਹੇ ਸਮੇਂ ਵਿੱਚ ਟੀਚੇ ਤੇ ਵਾਪਸ ਆਉਣ ਤੇ ਕੰਮ ਕਰਨ ਵਾਲੀ ਮਹਿੰਗਾਈ ਤੇ ਕਿੰਨਾ ਨਿਰਭਰ ਕਰਦਾ ਹੈ। ਆਟਵਾ ਯੂਨੀਵਰਸਿਟੀ ਵਿੱਚ Institute of Fiscal Studies and Democracy ਦੇ ਵਾਈਸ ਪ੍ਰੈਜ਼ੀਡੈਂਟ ਨੇ ਕਿਹਾ ਕਿ ਇਹ ਸਭ ਕੁਝ ਨਿਰੰਤਰ ਵਿਕਾਸ ਤੇ ਨਿਰਭਰ ਕਰਦਾ ਹੈ। ਵਿਕਾਸ ਅਰਥਚਾਰੇ ਦੇ ਬਿਹਤਰ ਹੋਣ ਤੇ ਨਿਰਭਰ ਕਰਦਾ ਹੈ। ਅਰਥਚਾਰੇ ਦਾ ਬਿਹਤਰ ਹੋਣਾ ਇਸ ਸਾਲ ਵਿਆਜ ਦਰਾਂ ਵਿੱਚ ਕਟੌਤੀ ਤੇ ਨਿਰਭਰ ਕਰਦਾ ਹੈ ਅਤੇ ਵਿਆਜ ਦਰਾਂ ਵਿੱਚ ਕਮੀ ਮਹਿੰਗਾਈ ਦੇ ਦੋ ਪ੍ਰਤੀਸ਼ਤ ਦੇ ਟੀਚੇ ਵੱਲ ਆਉਣ ਤੇ ਨਿਰਭਰ ਕਰਦੀ ਹੈ।
ਉਹਨਾਂ ਇਹ ਵੀ ਕਿਹਾ ਹੈ ਕਿ ਇਹ ਕਾਰਕ ਸਿਰਫ ਬਜਟ ਦੇ ਅਰਥ ਸ਼ਾਸਤਰ ਨੂੰ ਹੀ ਨਹੀਂ ਚਲਾ ਰਹੇ, ਸਗੋਂ ਰਾਜਨੀਤੀ ਨੂੰ ਵੀ ਚਲਾ ਰਹੇ ਨੇ। ਉਹਨਾਂ ਕਿਹਾ ਕਿ ਚੋਣਾਂ ਤੋਂ ਪਹਿਲਾਂ ਵਿਆਜ ਦਰਾਂ ਵਿੱਚ ਲੋੜੀਂਦੀ ਕਟੌਤੀ ਵੀ ਕਰਨੀ ਪਵੇਗੀ ਤਾਂ ਕਿ ਲੋਕ ਕੁਝ ਬਿਹਤਰ ਮਹਿਸੂਸ ਕਰਨ। ਅਮਰੀਕਾ ਵਿੱਚ ਮਹਿੰਗਾਈ ਦਰ ਮੁੜ ਸਾਢੇ ਤਿੰਨ ਪ੍ਰਤੀਸ਼ਤ ਤੇ ਪਹੁੰਚ ਜਾਣ ਕਰਕੇ ਅਮਰੀਕੀ ਨੀਤੀ ਘਾੜੇ ਹੁਣ ਵਿਆਜ ਦਰਾਂ ਨੂੰ ਲੰਬੇ ਸਮੇਂ ਲਈ ਉੱਚੀਆਂ ਰੱਖਣ ਬਾਰੇ ਚਰਚਾਵਾਂ ਕਰ ਰਹੇ ਨੇ। ਕੈਨੇਡਾ ਦੇ ਆਰਥਿਕ ਅਨੁਮਾਨ ਅਨਿਸ਼ਚਿਤਤਾ ਦੇ ਬੱਦਲਾਂ ਕਾਰਨ ਧੁੰਦਲੇ ਜਿਹੇ ਨੇ। ਪਹਿਲਾਂ ਮਹਾਮਾਰੀ ਅਤੇ ਲਾਕਡਾਊਨਾਂ ਦਾ ਪ੍ਰਭਾਵ, ਫਿਰ ਸਪਲਾਈ ਚੇਨ ਦੀਆਂ ਰੁਕਾਵਟਾਂ, ਫਿਰ ਕੀਮਤਾਂ ਵਿੱਚ ਅਚਾਨਕ ਵਾਧਾ ਅਤੇ ਫਿਰ ਵਿਆਜ ਦਰਾਂ ਵਿੱਚ ਜ਼ਬਰਦਸਤ ਤੇਜ਼ੀ। ਵੈਸੇ ਨਵੰਬਰ ਵਿੱਚ ਕੈਨੇਡੀਅਨ ਆਰਥਿਕਤਾ ਫਾਲ ਇਕਨੋਮਿਕ ਸਟੇਟਮੈਂਟ ਦੇ ਅਨੁਮਾਨਾਂ ਨਾਲੋਂ ਕੁਝ ਬਿਹਤਰ ਵਧੀ ਏ, ਜਿਸ ਨਾਲ ਸਰਕਾਰ ਨੂੰ ਅਰਬਾਂ ਡਾਲਰ ਦੀ ਤਬਦੀਲੀ ਕਰਨ ਦੀ ਗੁੰਜਾਇਸ਼ ਮਿਲੀ। ਜੀਨ ਦਾ ਕਹਿਣਾ ਹੈ ਕਿ ਇਸ ਆਰਥਿਕ ਵਾਧੇ ਦਾ ਬਹੁਤਾ ਹਿੱਸਾ ਵਧੇਰੇ ਇਮੀਗ੍ਰੇਸ਼ਨ ਤੋਂ ਆਇਆ ਹੈ, ਪਰ ਹੁਣ ਫੈਡਰਲ ਸਰਕਾਰ ਨੇ ਅਗਲੇ ਸਾਲ ਆਉਣ ਵਾਲੇ ਨਵੇਂ ਕੈਨੇਡੀਅਨਸ ਦੀ ਗਿਣਤੀ ਨੂੰ ਘਟਾ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਫੈਡਰਲ ਬਜਟ ਵਿੱਚ ਵਰਤੇ ਗਏ ਅਨੁਮਾਨ ਇਮੀਗ੍ਰੇਸ਼ਨ ਟੀਚਿਆਂ ਨੂੰ ਬਦਲਣ ਤੋਂ ਪਹਿਲਾਂ ਸੰਕਲਿਤ ਕੀਤੇ ਗਏ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਦੋ ਹਜ਼ਾਰ ਤੇਈ ਵਿੱਚ ਆਰਥਿਕ ਮੰਦੀ ਨਾ ਆਉਣ ਦਾ ਇੱਕੋ ਇੱਕ ਕਾਰਨ ਇਮੀਗ੍ਰੇਸ਼ਨ ਸੀ। ਉਹਨਾਂ ਕਿਹਾ ਹੈ ਕਿ ਇਹ ਸਿਰਫ ਇੱਕ ਨੁਕਤੇ ਦੀ ਉਦਾਹਰਣ ਹੈ ਜਿਹੜਾ ਆਰਥਿਕ ਵਿਕਾਸ ਦੇ ਅਨੁਮਾਨਾਂ ਨੂੰ ਬਦਲ ਸਕਦਾ ਹੈ। ਪ੍ਰੈਜ਼ੀਡੈਂਟ ਸਾਹਿਰ ਖਾਨ ਨੇ ਕਿਹਾ ਕਿ ਬਜਟ ਵਿੱਚ ਕਿਸੇ ਵੀ ਨਵੀਂ ਆਰਥਿਕ ਚੁਣੌਤੀ ਜਾਂ ਜੋਖਿਮ ਦੀ ਸੰਭਾਵਨਾ ਨੂੰ ਧਿਆਨ ਵਿੱਚ ਨਹੀਂ ਰੱਖਿਆ ਗਿਆ ਹੈ। ਇਸ ਕਰਕੇ ਜੇ ਆਰਥਿਕ ਅੰਕੜੇ ਉਮੀਦ ਦੇ ਹਿਸਾਬ ਨਾਲ ਰਹਿੰਦੇ ਨੇ ਤਾਂ ਤਾਂ ਠੀਕ ਹੈ, ਪਰ ਅੰਕੜਿਆਂ ਦੀ ਬਦਲ ਜਾਣ ਦੀ ਪ੍ਰਵਿਰਤੀ ਹੁੰਦੀ ਹੈ।
ਕਾਰ ਜੈਕਿੰਗ ਨੂੰ ਲੈ ਕੇ ਟੋਰਾਂਟੋ ਪੁਲਿਸ ਨੇ ਪੂਰੀ ਸਰਗਰਮੀ ਵਿਖਾਈ, ਜਿਸ ਤਹਿਤ ਤਿੰਨ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਇਸ ਵਿੱਚ ਇੱਕ ਭਾਰਤੀ ਮੂਲ ਦਾ ਨੌਜਵਾਨ ਵੀ ਸ਼ਾਮਿਲ ਹੈ। ਟੋਰਾਂਟੋ ਪੁਲਿਸ ਹੈੱਡਕੁਆਰਟਰ ਨੇ ਇੱਕ ਮੀਡੀਆ ਕਾਨਫਰੰਸ ਦੇ ਵਿੱਚ ਕਾਰ ਜੈਕਿੰਗ ਦੀ ਜਾਂਚ ਵਿੱਚ ਗ੍ਰਿਫਤਾਰੀਆਂ ਦਾ ਐਲਾਨ ਕੀਤਾ ਹੈ ਤੇ ਇਸ ਸੰਬੰਧੀ ਵੇਰਵੇ ਪ੍ਰਦਾਨ ਕੀਤੇ ਨੇ।
ਇਹ ਦੋਸ਼ ਹੈ ਕਿ ਸ਼ਨੀਵਾਰ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਲਗਭਗ ਦੋ ਵਜੇ ਅਧਿਕਾਰੀਆਂ ਨੇ ਐਲਸਮੇਅਰ ਰੋਡ ਅਤੇ ਕੈਨੇਡੀ ਰੋਡ ਖੇਤਰ ਵਿੱਚ ਇੱਕ ਕਾਰ ਜੈਕਿੰਗ ਦਾ ਜਵਾਬ ਦਿੱਤਾ। ਪੀੜਤ ਇੱਕ ਪਾਰਕਿੰਗ ਵਿੱਚ ਨੀਲੇ ਰੰਗ ਦੀ B M W X ਪੰਜ ਤੋਂ ਬਾਹਰ ਆ ਰਿਹਾ ਸੀ ਜਦੋਂ ਇੱਕ ਚਿੱਟੇ ਰੰਗ ਦੀ S U V ਉਹਨਾਂ ਦੇ ਪਿੱਛੇ ਖੜ੍ਹੀ ਸੀ। ਕਾਲੇ ਕੱਪੜੇ ਅਤੇ ਮਾਸਕ ਪਹਿਨੇ ਤਿੰਨ ਪੁਰਸ਼ ਸ਼ੱਕੀ ਚਿੱਟੇ S U V ਤੋਂ ਬਾਹਰ ਨਿਕਲੇ ਅਤੇ B M W X ਪੰਜ ਕੋਲ ਪਹੁੰਚੇ। ਸ਼ੱਕੀ ਵਿਅਕਤੀਆਂ ਨੇ ਕਾਰ ਦੀਆਂ ਚਾਬੀਆਂ ਦੀ ਮੰਗ ਕੀਤੀ ਅਤੇ ਇੱਕ ਸ਼ੱਕੀ ਨੇ ਪੀੜਤ ਵੱਲ ਹਥਿਆਰ ਦਾ ਇਸ਼ਾਰਾ ਕੀਤਾ। ਸ਼ੱਕੀਆਂ ਨੇ ਕਾਰ ਦੀਆਂ ਚਾਬੀਆਂ ਹਾਸਲ ਕਰ ਲਈਆਂ ਅਤੇ ਦੋਵੇਂ ਵਾਹਨ ਪਾਰਕਿੰਗ ਲਾਟ ਤੋਂ ਚਲੇ ਗਏ। ਪੀੜਤਾਂ ਨੂੰ ਕੋਈ ਸੱਟ ਨਹੀਂ ਲੱਗੀ। ਹੋਰ ਦੋਸ਼ ਲਗਾਏ ਗਏ ਨੇ ਕਿ ਗਿਆਰਾਂ ਅਪ੍ਰੈਲ ਨੂੰ ਲਗਭਗ ਅੱਠ ਵਜੇ ਅਫਸਰਾਂ ਨੇ ਯੋਂਗ ਸਟਰੀਟ ਅਤੇ ਸ਼ੈਪਰਡ ਐਵੇਨਿਊ ਖੇਤਰ ਵਿੱਚ ਇੱਕ ਕਾਰ ਜੈਕਿੰਗ ਦਾ ਜਵਾਬ ਦਿੱਤਾ। ਚਾਰ ਪੁਰਸ਼ ਸ਼ੱਕੀ ਇੱਕ ਸਲੇਟੀ ਸੈਡਾਨ ਤੋਂ ਬਾਹਰ ਨਿਕਲੇ ਅਤੇ ਇੱਕ ਗੈਸ ਸਟੇਸ਼ਨ ਤੇ ਇੱਕ ਦੋ ਹਜ਼ਾਰ ਇੱਕੀ ਚਿੱਟੇ ਲੈਂਬੋਰਗਿਨੀ ਔਰਸ ਦੇ ਮਾਲਕ ਕੋਲ ਪਹੁੰਚੇ। ਮਾਲਕ ਤੇ ਸ਼ੱਕੀ ਵਿਅਕਤੀਆਂ ਦੁਆਰਾ ਵਾਰ-ਵਾਰ ਹਮਲਾ ਕੀਤਾ ਗਿਆ, ਜੋ ਆਖਰਕਾਰ ਪੀੜਤ ਦੀਆਂ ਚਾਬੀਆਂ ਲੈ ਕੇ ਲੈਂਬੋਰਗਿਨੀ ਵਿੱਚ ਭੱਜ ਗਏ। ਇਸ ਵਿੱਚ ਸ਼ਾਮਿਲ ਹੋਰ ਵਿਅਕਤੀ ਦੂਜੀ ਗੱਡੀ ਦੇ ਵਿੱਚ ਫਰਾਰ ਹੋ ਗਏ। ਪੀੜਤ ਨੂੰ ਗੰਭੀਰ ਪਰ ਗੈਰ ਜਾਨਲੇਵਾ ਖਤਰੇ ਵਾਲੀਆਂ ਸੱਟਾਂ ਲੱਗੀਆਂ ਤੇ ਉਸ ਨੂੰ ਇਲਾਜ ਵਾਸਤੇ ਹਸਪਤਾਲ ਪਹੁੰਚਾਇਆ ਗਿਆ।
ਬਾਰਾਂ ਅਪ੍ਰੈਲ ਨੂੰ ਲਗਭਗ ਸਾਢੇ ਦਸ ਵਜੇ ਅਧਿਕਾਰੀਆਂ ਨੇ ਇਸਲਿੰਗਟਨ ਐਵਨਿਊ ਅਤੇ ਸਟੀਲਜ਼ ਐਵਨਿਊ ਪੱਛਮੀ ਖੇਤਰ ਵਿੱਚ ਇੱਕ ਚੋਰੀ ਹੋਏ ਵਾਹਨ ਦੀ ਜਾਂਚ ਕੀਤੀ। ਇਸ ਮਾਮਲੇ ਦੇ ਵਿੱਚ ਮਿਸੀਸਾਗਾ ਦੇ ਇੱਕੀ ਸਾਲਾਂ ਮਹਿਕਸ਼ ਸੋਹਲ, ਓਕਵਿਲ ਦੇ ਉੱਨੀ ਸਾਲਾਂ ਡਾਕੂਨ ਗ੍ਰੀਨ ਅਤੇ ਔਸ਼ਵਾ ਦੇ ਸਤਾਰਾਂ ਸਾਲਾਂ ਨੌਜਵਾਨ ਨੂੰ ਚਾਰਜ ਕੀਤਾ ਹੈ।
Several charges, including failure to comply, release orders, and breach of probation, attest to their blatant disregard for the law. This particular incident involved two carjacking, resulting in three arrests and three seizures of firearms. A total of fifty-four charges have been laid thus far. Additional are pending. One victim suffered serious injuries during their carjacking, and miraculously, none of our officers were harmed during the arrests.
As the victim exited his vehicle, a white S U V pulled up behind him. Three masked male suspects, all dressed in black, armed with a firearm, demanded his keys. They took his vehicle, and thankfully, nobody was physically injured. On Thursday, April eleventh, twenty twenty-four, another resident was filling up his Lamborghini Urus at a gas station in the Yonge and Sheppard Avenue area in the city when a gray sedan approached. Four male suspects exited the sedan, assaulted the victim, and eventually took his keys. The victim was repeatedly assaulted and run over by his own victim as the suspects fled. He suffered serious injus-, injuries and was taken to hospital. The trauma inflicted on victims of this violence cannot be overstated. Being threatened with a gun can have long-term impacts on one's sense of safety, well-being, and let alone experiencing physical violence and serious physical threats. This is why it's imperative that we continue working closely with our law enforcement partners to address these crimes and bring those responsible to justice.
ਜ਼ਿਕਰਯੋਗ ਹੈ ਕਿ ਤਿੰਨੋਂ ਮੁਲਜ਼ਮਾਂ ਨੂੰ ਟੋਰਾਂਟੋ ਖੇਤਰੀ ਜ਼ਮਾਨਤ ਕੇਂਦਰ ਬਾਈ ਜ਼ੀਰੋ ਇੱਕ ਫਿੰਚ ਐਵਨਿਊ ਵੈਸਟ ਵਿਖੇ ਸ਼ਨੀਵਾਰ ਤੇਰਾਂ ਅਪ੍ਰੈਲ ਨੂੰ ਸਵੇਰੇ ਦਸ ਵਜੇ ਕਮਰਾ ਨੰਬਰ ਇੱਕ ਸੌ ਸੱਤ ਵਿੱਚ ਅਦਾਲਤ ਵਿੱਚ ਹਾਜ਼ਰ ਕੀਤਾ ਗਿਆ ਹੈ।
ਫੈਡਰਲ ਸਰਕਾਰ ਪ੍ਰਵਾਸੀਆਂ ਨੂੰ ਆਪਣੀਆਂ ਸਜ਼ਾਵਾਂ ਵਿੱਚ ਕੈਦ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਪ੍ਰਸਤਾਵ ਉਦੋਂ ਆਇਆ ਹੈ ਜਦੋਂ ਪ੍ਰੋਵਿੰਸਾਂ ਨੇ ਕਿਹਾ ਹੈ ਕਿ ਉਹ ਹੁਣ ਇਮੀਗ੍ਰੇਸ਼ਨ ਨਜ਼ਰਬੰਦਾਂ ਨੂੰ ਨਹੀਂ ਰੱਖਣਗੇ। ਮੰਗਲਵਾਰ ਨੂੰ ਪੇਸ਼ ਕੀਤੇ ਫੈਡਰਲ ਬਜਟ ਦੇ ਅਨੁਸਾਰ ਟਰੂਡੋ ਸਰਕਾਰ ਉੱਚ ਜੋਖਮ ਸਮਝੇ ਜਾਂਦੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਲਈ ਸੰਘੀ ਜੇਲ੍ਹਾਂ ਦੀ ਵਰਤੋਂ ਕਰਨਾ ਚਾਹੁੰਦੀ ਹੈ।
ਵਿੱਤੀ ਦਸਤਾਵੇਜ਼ ਦੇ ਦਿੱਤੇ ਬਿਆਨਾਂ ਨੇ ਮਨੁੱਖੀ ਅਧਿਕਾਰ ਸੰਗਠਨਾਂ ਨੂੰ ਨਾਰਾਜ਼ ਕੀਤਾ ਹੈ। ਫੈਡਰਲ ਬਜਟ ਦੇ ਪੰਨਾ ਚਾਰ ਸੌ ਨੌਂ ਤੇ ਅਨੈਕਸ ਤਿੰਨ ਪੜ੍ਹਦਾ ਹੈ ਕਿ ਸਰਕਾਰ ਉੱਚ ਜੋਖਮ ਵਾਲੇ ਇਮੀਗ੍ਰੇਸ਼ਨ ਨਜ਼ਰਬੰਦੀ ਦੇ ਉਦੇਸ਼ ਲਈ ਫੈਡਰਲ ਸੁਧਾਰਾਤਮਕ ਸਹੂਲਤਾਂ ਦੀ ਵਰਤੋਂ ਨੂੰ ਸਮਰੱਥ ਬਣਾਉਣ ਲਈ ਸੁਧਾਰ ਅਤੇ ਸ਼ਰਤੀਆ ਰਿਹਾਈ ਐਕਟ ਅਤੇ ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਵਿੱਚ ਸੋਧਾਂ ਪੇਸ਼ ਕਰਨ ਦਾ ਪ੍ਰਸਤਾਵ ਕਰਦੀ ਹੈ। ਵਿਸ਼ਵ ਸ਼ਰਨਾਰਥੀ ਅਤੇ ਪ੍ਰਵਾਸ ਕੌਂਸਲ ਦੇ ਚੇਅਰ ਲਾਇਡ ਐਕਸਵਰਥੀ ਨੇ ਕਿਹਾ ਹੈ ਕਿ ਮੈਨੂੰ ਵਿਸ਼ਵਾਸਘਾਤ ਦੀ ਇੱਕ ਵੱਡੀ ਭਾਵਨਾ ਮਹਿਸੂਸ ਹੋਈ।
ਐਲਨ ਰੌਕ, ਜੋ ਇਸ ਸੰਸਥਾ ਦੇ ਮੈਂਬਰ ਵੀ ਨੇ, ਉਹਨਾਂ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਇਹ ਮੂਲ ਕੈਨੇਡੀਅਨ ਕਦਰਾਂ ਕੀਮਤਾਂ ਨਾਲ ਮੇਲ ਨਹੀਂ ਖਾਂਦਾ ਤੇ ਸਾਡੇ ਦੇਸ਼ ਨੂੰ ਪਨਾਹ ਦੇਣ ਵਾਲੇ ਦੇਸ਼ ਵਜੋਂ ਵਿਸ਼ਵਾਸਘਾਤ ਕਰਦਾ ਹੈ। ਦੋਵਾਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਦੇ ਉਦੇਸ਼ਾਂ ਲਈ ਲੋਕਾਂ ਨੂੰ ਕੈਦ ਕਰਨਾ ਉਹਨਾਂ ਦੇ ਬੁਨਿਆਦੀ ਮਨੁੱਖੀ ਅਧਿਕਾਰਾਂ ਅਤੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੈ। ਵਿਸ਼ਵ ਸ਼ਰਨਾਰਥੀ ਅਤੇ ਪ੍ਰਵਾਸ ਕੌਂਸਲ ਉਹਨਾਂ ਸਮੂਹਾਂ ਵਿੱਚੋਂ ਇੱਕ ਹੈ ਜਿਸ ਨੇ ਹਿਊਮਨ ਰਾਈਟਸ ਵਾਚ ਅਤੇ ਐਮਨੈਸਟੀ ਇੰਟਰਨੈਸ਼ਨਲ ਦੇ ਨਾਲ-ਨਾਲ ਪ੍ਰਾਂਤਾਂ ਨੂੰ ਸੰਘੀ ਸਰਕਾਰ ਨਾਲ ਆਪਣੇ ਇਮੀਗ੍ਰੇਸ਼ਨ ਨਜ਼ਰਬੰਦੀ ਸਮਝੌਤਿਆਂ ਨੂੰ ਖਤਮ ਕਰਨ ਲਈ ਮਨਾਉਣ ਲਈ ਮੁਹਿੰਮ ਚਲਾਈ। ਰੌਕ ਕਹਿੰਦੇ ਨੇ ਕਿ ਸੰਘੀ ਸਰਕਾਰ ਦੀ ਹੁਣ ਇਸ ਦੀਆਂ ਸਜ਼ਾਵਾਂ ਦੀ ਵਰਤੋਂ ਕਰਨ ਦੀ ਯੋਜਨਾ, ਉਹ ਘਰ ਜਿਨ੍ਹਾਂ ਨੇ ਸਭ ਤੋਂ ਭੈੜੇ ਅਪਰਾਧ ਕੀਤੇ ਨੇ, ਪੂਰੀ ਤਰ੍ਹਾਂ ਅਸਵੀਕਾਰਨਯੋਗ ਹੈ। ਦੋ ਸਾਬਕਾ ਫੈਡਰਲ ਲਿਬਰਲ ਮੰਤਰੀਆਂ ਦਾ ਮੰਨਣਾ ਹੈ ਕਿ ਟਰੂਡੋ ਸਰਕਾਰ ਦਾ ਪ੍ਰਸਤਾਵ ਲਿਬਰਲ ਕਦਰਾਂ ਕੀਮਤਾਂ ਨਾਲ ਮੇਲ ਨਹੀਂ ਖਾਂਦਾ ਅਤੇ ਕਹਿੰਦੇ ਨੇ ਕਿ ਉਹ ਇਸ ਨੂੰ ਰੋਕਣ ਲਈ ਹਰ ਸੰਭਵ ਕੋਸ਼ਿਸ਼ ਕਰਨਗੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਅਤੇ ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲਬਲੈਂਕ ਦੇ ਦਫ਼ਤਰ ਕੋਈ ਟਿੱਪਣੀ ਨਹੀਂ ਕਰ ਰਹੇ। ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਤਹਿਤ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਿਦੇਸ਼ੀ ਨਾਗਰਿਕਾਂ ਨੂੰ ਹਿਰਾਸਤ ਵਿੱਚ ਲੈ ਸਕਦੀ ਹੈ, ਜਿਸ ਵਿੱਚ ਸ਼ਰਨਾਰਥੀ ਦਾਅਵੇਦਾਰ ਵੀ ਸ਼ਾਮਿਲ ਨੇ, ਜੇਕਰ ਉਹਨਾਂ ਨੂੰ ਉਡਾਨ ਦਾ ਖਤਰਾ ਮੰਨਿਆ ਜਾਂਦਾ ਹੈ, ਉਹਨਾਂ ਦੀ ਪਛਾਣ ਚੰਗੀ ਤਰ੍ਹਾਂ ਸਥਾਪਿਤ ਨਹੀਂ ਹੈ ਜਾਂ ਜੇਕਰ ਉਹ ਇਸ ਨੂੰ ਖਤਰਾ ਮੰਨਦੇ ਨੇ। ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਸੀ ਬੀ ਐਸ ਏ ਦੁਆਰਾ ਹਿਰਾਸਤ ਵਿੱਚ ਲਏ ਗਏ ਇਕਹੱਤਰ ਹਜ਼ਾਰ ਨੌ ਸੌ ਅਠਾਸੀ ਪ੍ਰਵਾਸੀਆਂ ਵਿੱਚੋਂ ਜ਼ਿਆਦਾਤਰ ਨੂੰ ਉਡਾਨ ਦੇ ਜੋਖਮ ਵਜੋਂ ਮੰਨਿਆ ਗਿਆ ਸੀ। ਭਾਵ ਬਾਰਡਰ ਏਜੰਸੀ ਦਾ ਮੰਨਣਾ ਹੈ ਕਿ ਉਹ ਇਮੀਗ੍ਰੇਸ਼ਨ ਪ੍ਰਕਿਰਿਆਵਾਂ ਜਿਵੇਂ ਕਿ ਹਟਾਉਣਾ ਉਸ ਵਾਸਤੇ ਪੇਸ਼ ਨਹੀਂ ਹੋਣਗੇ। ਸੀ ਬੀ ਐਸ ਏ ਫਿਰ ਫੈਸਲਾ ਕਰ ਰਹੀ ਹੈ ਕਿ ਕੀ ਉਹਨਾਂ ਨੂੰ ਟੋਰਾਂਟੋ, ਲੋਵਲ, ਕਿਊਬੈਕ ਜਾਂ ਸਰੀ, ਬ੍ਰਿਟਿਸ਼ ਕੋਲੰਬੀਆ ਵਿੱਚ ਆਪਣੇ ਤਿੰਨ ਸੰਘੀ ਇਮੀਗ੍ਰੇਸ਼ਨ ਹੋਲਡਿੰਗ ਸੈਂਟਰਾਂ ਵਿੱਚੋਂ ਇੱਕ ਵਿੱਚ ਬੰਦ ਕਰਨਾ ਹੈ ਜਾਂ ਕਿਸੇ ਸੂਬਾਈ ਜੇਲ੍ਹ ਵਿੱਚ ਬੰਦ ਕਰਨਾ ਹੈ। ਇਹ ਤੱਥ ਕਿ ਫੈਡਰਲ ਸਰਕਾਰ ਦਾ ਬਿਆਨ ਸਿਰਫ ਉੱਚ ਜੋਖਮ ਇਮੀਗ੍ਰੇਸ਼ਨ ਨਜ਼ਰਬੰਦਾਂ ਦਾ ਹਵਾਲਾ ਦੇ ਰਿਹਾ ਹੈ, ਰੌਕ ਨੂੰ ਭਰੋਸਾ ਨਹੀਂ ਦੇ ਰਿਹਾ। ਸਾਲਾਂ ਦੌਰਾਨ ਪ੍ਰਵਾਸੀਆਂ ਨੂੰ ਪ੍ਰੋਵਿੰਸ਼ੀਅਲ ਸੁਧਾਰਾਤਮਕ ਸਹੂਲਤਾਂ ਵਿੱਚ ਭੇਜਿਆ ਗਿਆ ਹੈ, ਜਦੋਂ ਪ੍ਰਾਂਤ ਵਿੱਚ ਕੋਈ ਸੰਘੀ ਕੇਂਦਰ ਨਹੀਂ ਸੀ ਜਿੱਥੇ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ, ਜਦੋਂ ਉਹਨਾਂ ਨੂੰ ਉੱਚ ਜੋਖਮ ਮੰਨਿਆ ਜਾਂਦਾ ਸੀ ਤਾਂ ਜਦੋਂ ਉਹਨਾਂ ਨੂੰ ਮਾਨਸਿਕ ਸਿਹਤ ਸਮੱਸਿਆਵਾਂ ਸਨ। ਪਰ ਦੋ ਹਜ਼ਾਰ ਬਾਈ ਤੋਂ ਸਾਰੇ ਪ੍ਰਾਂਤਾਂ ਨੇ ਇੱਕ ਤੋਂ ਬਾਅਦ ਇੱਕ ਇਮੀਗ੍ਰੇਸ਼ਨ ਸੰਬੰਧਿਤ ਉਦੇਸ਼ਾਂ ਲਈ ਰੱਖੇ ਗਏ ਲੋਕਾਂ ਨੂੰ ਕੈਦ ਕਰਨ ਤੋਂ ਇਨਕਾਰ ਕਰ ਦਿੱਤਾ ਜਾਂ ਅਜਿਹਾ ਕਰਨ ਤੋਂ ਰੋਕਣ ਲਈ ਵਚਨਬੱਧ ਕੀਤਾ ਹੈ। ਕਈ ਸੂਬਿਆਂ ਨੇ ਸੀ ਬੀ ਐਸ ਏ ਨਾਲ ਰਸਮੀ ਸਮਝੌਤਿਆਂ ਤੇ ਦਸਤਖਤ ਕੀਤੇ ਸਨ, ਜਿਸ ਤਹਿਤ ਉਹਨਾਂ ਨੂੰ ਏਜੰਸੀ ਨੂੰ ਰੱਦ ਕਰਨ ਦਾ ਇੱਕ ਸਾਲ ਦਾ ਨੋਟਿਸ ਦੇਣਾ ਪੈਂਦਾ ਸੀ।
ਆਟਵਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਜਟ ਪੇਸ਼ ਕਰਨ ਤੋਂ ਬਾਅਦ ਅਗਲੇ ਦਿਨ ਫੈਡਰਲ ਲਿਬਰਲ ਕਾਕਸ ਦੀ ਹਫ਼ਤਾਵਾਰੀ ਮੀਟਿੰਗ ਵਿੱਚ ਟਿੱਪਣੀਆਂ ਪ੍ਰਦਾਨ ਕੀਤੀਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲਿਬਰਲ ਕਾਕਸ ਨੂੰ ਸੰਬੋਧਨ ਕਰਦਿਆਂ ਵੋਟਰਾਂ ਦਾ ਮਤ ਵਾਪਸ ਜਿੱਤਣ ਅਤੇ ਕੰਜ਼ਰਵੇਟਿਵਾਂ ਨੂੰ ਰੱਖਿਆਤਮਕ ਤੇ ਪਾਉਣ ਦੀ ਕੋਸ਼ਿਸ਼ ਕਰਨ ਦੀ ਆਪਣੀ ਰਣਨੀਤੀ ਦੀ ਰੂਪਰੇਖਾ ਤਿਆਰ ਕੀਤੀ। ਇਸ ਮੌਕੇ ਉਹਨਾਂ ਨੇ ਕੰਜ਼ਰਵੇਟਿਵਾਂ ਤੇ ਵੀ ਨਿਸ਼ਾਨੇ ਸਾਧੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵਰ ਨੂੰ ਅਤੀ ਅਮੀਰ ਦੇ ਸਹਿਯੋਗੀ ਵਜੋਂ ਡਾਂਟਣ ਦੀ ਕੋਸ਼ਿਸ਼ ਕੀਤੀ, ਜਦੋਂ ਵਿਰੋਧੀ ਧਿਰ ਦੇ ਨੇਤਾ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਘਾਟੇ ਵਾਲੇ ਬਜਟ ਦਾ ਸਮਰਥਨ ਨਹੀਂ ਕਰੇਗੀ ਜੋ ਟੈਕਸਾਂ ਨੂੰ ਵਧਾਉਂਦਾ ਹੈ ਅਤੇ ਦੇਸ਼ ਦੇ ਸਭ ਤੋਂ ਵੱਧ ਆਮਦਨ ਕਮਾਉਣ ਵਾਲਿਆਂ ਅਤੇ ਚੋਣਵੇਂ ਕਾਰਪੋਰੇਸ਼ਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ।
ਫੈਡਰਲ ਬਜਟ ਵਿੱਚ ਸਰਕਾਰ ਨੇ ਹਾਊਸਿੰਗ ਰਣਨੀਤੀ, ਫਾਰਮਾ ਕੇਅਰ, ਰੱਖਿਆ, ਸਵਦੇਸ਼ੀ ਸੇਵਾਵਾਂ ਅਤੇ ਖੋਜ ਅਤੇ ਨਵੀਨਤਾ ਵਰਗੇ ਕਿਫਾਇਤੀ ਉਪਾਵਾਂ ਲਈ ਨਵੇਂ ਖਰਚਿਆਂ ਵਿੱਚ ਲਗਭਗ ਤਰਵੰਜਾ ਬਿਲੀਅਨ ਡਾਲਰ ਦਾ ਖੁਲਾਸਾ ਕੀਤਾ ਹੈ। ਲਿਬਰਲ ਨਵੇਂ ਟੈਕਸ ਮਾਲੀਏ ਵਿੱਚ ਉੱਨੀ ਪੁਆਇੰਟ ਚਾਰ ਬਿਲੀਅਨ ਡਾਲਰ ਵਧਾ ਕੇ ਹਿੱਸੇ ਵਿੱਚ ਨਵੇਂ ਖਰਚਿਆਂ ਲਈ ਭੁਗਤਾਨ ਕਰਨਗੇ। ਕਾਰਪੋਰੇਸ਼ਨਾਂ ਲਈ ਸਰਕਾਰ ਪੂੰਜੀ ਲਾਭ ਦੇ ਟੈਕਸਯੋਗ ਹਿੱਸੇ ਨੂੰ ਡੇਢ ਤੋਂ ਦੋ ਤਿਹਾਈ ਤੱਕ ਵਧਾਏਗੀ। ਵਿਅਕਤੀਆਂ ਲਈ ਟੈਕਸਯੋਗ ਹਿੱਸਾ ਦੋ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਵੱਧ ਸਾਲਾਨਾ ਪੂੰਜੀ ਲਾਭਾਂ ਤੇ ਉਹੀ ਰਕਮ ਵੱਧ ਜਾਵੇਗਾ। ਇਸ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵਰ ਤੇ ਨਿਸ਼ਾਨੇ ਸਾਧਦਿਆਂ ਕੀ ਕਿਹਾ, ਆਓ ਸੁਣਦੇ ਹਾਂ।
You did it to meet big challenges. You did it to make Canada a place where everyone has the same opportunity to get ahead, a real and fair chance to succeed. Mais pour que le Canada réussisse, il faut que les jeunes réussissent. Notre avenir en dépend. On ne peut pas ralentir. There are politicians out there who just want to rile people up and tear things down, who don't think it's the government's job to step up to make sure the economy is fair for everyone. Conservatives have already said they're voting against this budget. They're voting against fairness. They will be voting against asking the ultra-rich to pay their share. Canadians need responsible leadership right now. Leaders who come to them with solutions, ready to invest in Canadians' ideas and Canadians' futures. This budget lays out a plan to make sure Canadians can build homes, build companies, build solutions, and make the best country in the world even better. So let's get to it together. Let's build a country that is stronger, more prosperous, and fair for every generation. Merci, mes amis. Let's get out there.
ਜ਼ਿਕਰਯੋਗ ਹੈ ਕਿ ਕੰਜ਼ਰਵੇਟਿਵ ਲੀਡਰ ਨੇ ਬਜਟ ਦੇ ਘਾਟੇ ਵਾਲੇ ਖਰਚਿਆਂ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਉੱਚ ਮਹਿੰਗਾਈ ਅਤੇ ਸੰਘੀ ਕਰਜ਼ੇ ਨੂੰ ਵਧਾਉਣ ਲਈ ਜ਼ਿੰਮੇਵਾਰ ਠਹਿਰਾਉਂਦੇ ਨੇ। ਉਹਨਾਂ ਕਿਹਾ ਹੈ ਕਿ ਸਰਕਾਰ ਹੁਣ ਸੰਘੀ ਸਿਹਤ ਖਰਚਿਆਂ ਨਾਲੋਂ ਕਰਜ਼ੇ ਦੀ ਸੇਵਾ ਦੇ ਖਰਚਿਆਂ ਵਿੱਚ ਵਧੇਰੇ ਭੁਗਤਾਨ ਕਰ ਰਹੀ ਹੈ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੈਨੇਡਾ ਦੀ ਹੁਣ ਤੱਕ ਦੀ ਸੋਨੇ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਨਵਾਂ ਮੋੜ, ਪੰਜਾਬੀਆਂ ਸਮੇਤ ਕੁੱਲ ਨੌਂ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਸਰਕਾਰ ਨੇ ਫੈਡਰਲ ਬਜਟ ਦੋ ਹਜ਼ਾਰ ਚੌਵੀ ਕੀਤਾ ਪੇਸ਼, ਮਹਿੰਗਾਈ ਦੇ ਵਧਣ ਦੇ ਨਾਲ-ਨਾਲ ਕਈ ਤਰ੍ਹਾਂ ਦੇ ਸਵਾਲਾਂ ਦਾ ਪਿਆ ਕਰਨਾ ਸਾਹਮਣਾ। ਕਾਰ ਜੈਕਿੰਗ ਨੂੰ ਲੈ ਕੇ ਟੋਰਾਂਟੋ ਪੁਲਿਸ ਨੇ ਕੀਤੀਆਂ ਤਿੰਨ ਗ੍ਰਿਫਤਾਰੀਆਂ, ਭਾਰਤੀ ਮੂਲ ਦਾ ਨੌਜਵਾਨ ਵੀ ਗ੍ਰਿਫਤਾਰ ਹੋਏ ਵਿਅਕਤੀਆਂ 'ਚ ਸ਼ਾਮਿਲ। ਫੈਡਰਲ ਬਜਟ ਦੇ ਵਿੱਚ ਟਰੂਡੋ ਸਰਕਾਰ ਨੇ ਕੀਤਾ ਅਹਿਮ ਐਲਾਨ, ਉੱਚ ਜੋਖਮ ਸਮਝੇ ਜਾਂਦੇ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਲਈ ਸੰਘੀ ਜੇਲ੍ਹਾਂ ਦੀ ਵਰਤੋਂ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।